ਇਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਮਹਲਾ 1 ਪਹਿਲਾ ਦੁਖਦਾਰੂ ਸੁਗੁਰੁ ਗਪਿਆ ਜਾਸੁ ਕਤਾ ਮਨ ਨ ਹੋਇ ਤੂੰ ਕਰਤਾ ਕਰਨਾ ਮੈ ਨਾਹੀ ਜਾਹੋ ਕਰਿ ਨਾ ਹੋਇ ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਇ ਲਖਿਆ ਰਹਾਉ ਜਾਤਮੇ ਜੋ ਜੋ ਤਮੇ ਜਾਤਾ ਅਕਲ ਕਲਾ ਭਰਪੂਰ ਰਹਾ ਤੂੰ ਸਚਾ ਸਾਹਿਬ ਸਿਵਤ ਸਵਾਲਿਓ ਜਿਨ ਕੀਤੀ ਸੋ ਪਾਰ ਪਿਆ ਕਹੋ ਨਾਨਕ ਕਰਤੇ ਕੀਆ ਬਾਤਾਂ ਜੋ ਕੁਛ ਕਰਨਾ ਸੋ ਕਰ ਰਹਿਆ ਸੋਦਰ ਅਗਾਸਾ ਮਹੱਲਾ ਪਹਿਲਾ ੴ ਸਤਿਗੁਰ ਪ੍ਰਸਾਦ ਸੋਦਰ ਤੇਰਾ ਕਿਹਾ ਸੋ ਕਰ ਕਿਹਾ ਜਤਬੈ ਸਰਬ ਸਮਾਲੇ ਵਾਜੇ ਤੇਰੇ ਨਾਦ ਅਨੇਕ ਸੰਖਾ ਕੀਤੇ ਤੇਰੇ ਵਾਵਣਹਾਰੇ ਕੀਤੇ ਤੇਰੇ ਰਗ ਪਰੇ ਸੋ ਕਹੀਐ ਕੀਤੇ ਤੇਰੇ ਗਾਵਣਹਾਰੇ ਗਾਵਣ ਤੁਮਨੋਂ ਪਉਣ ਪਾਣੀ ਵੈ ਸੰਤਰਗ ਵੈ ਰਾਜਾ ਧਰਮ ਦੁਆਰੇ ਗਾਵਣ ਤੁਮਨੋਂ ਚਿੱਤ ਗੁ ਲਿਖ ਜਾਨਣ ਲਿਖ ਲਿਖ ਧਰਮ ਵਿਚਾਰੇ ਗਾਵਣ ਤੁਮਨੋਂ ਇਸਰ ਬਰਮਾ ਦੇਵੀ ਸੋਹਣ ਤੇ ਰਿਸ ਦਸ ਵਾਰੇ ਗਾਵਣ ਤੁਦਨੋਂ ਇੰਦਰ ਅੰਦਰਾਸਨ ਬੈਠੇ ਦੇਵਤਿਆਂ ਦਰਨਾਲੇ ਗਾਵਣ ਤੁਧਨੋ ਸਸਮਾਦੀ ਅੰਦਰ ਗਾਵਣ ਤੁਨੋ ਸਾਧ ਵਿਚਾਰੇ ਗਾਵਣ ਤੁਧਨੋ ਜਤੀ ਸਤੀ ਸੰਤੋਖੀ ਗਾਵਣ ਤੁਧਨੋ ਵੀਰ ਕਰਾਰੇ ਗਾਵਣ ਤੁਧਨੋ ਪੰਡਤ ਪੜਨ ਰਖੇ ਸਰ ਜੁਗ ਜੁਗ ਵੇਦਾ ਨਾਲੇ ਗਾਵਣ ਤੁਧਨੋ ਮੋਹਣੀਆ ਮਨ ਮੋਹਣ ਸੁਰਗਾ ਮਛ ਪਿਆਲੇ ਸੁਰਗ ਮਛ ਪਿਆਲੇ ਗਾਵਣ ਤੁਧਨੋ ਪਾਈ ਤੇਰੇ ਅਠਸੜ ਤੀਰਥ ਨਾਲੇ ਗਾਵਣ ਤੂਨੋ ਜੋਤ ਮਹਾ ਬਲ ਸੂਰਾ ਗਾਵਣ ਤੂਨੋ ਖਾਣੀ ਚਾਰੇ ਗਾਵਣ ਤੂਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਧਾਰੇ ਸੇਤ ਤੁਨੋ ਗਾਵਣ ਜੋਤ ਤੁਪ ਪਾਵਣ ਰਤੇ ਤੇਰੇ ਭਗਤ ਰਸਾਲੇ ਹੋਰ ਕਿਤ ਤੁਨੋ ਗਾਵਣ ਸਿ ਮੈ ਚਿਤਨਾ ਆਵਣ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸੱਚ ਸੱਚ ਨਾਹੀ ਹੈ ਪੀ ਉਸ ਜਹਨ ਜਿਸ ਰਚਨਾ ਦੇ ਨਰਚਾਈ ਰੰਗੇ ਰੰਗੇ ਭਾਤੀ ਕਰ ਕਰ ਜਨ ਸੇ ਮਾਇਆ ਜਿਨ ਨੂੰ ਪਾਈ ਕਰ ਕਰ ਦਿਖੇ ਕਿ ਤਾ ਆਪਣਾ ਜੋਤ ਸਦੀ ਵਢਿਆਈ ਜੋਤ ਸ ਪਾਵੇ ਸੋਈ ਕਰ ਸੇ ਪ੍ਰਕਮਨ ਕਰ ਨਾ ਜਾਈ ਸੋ ਪਾਕ ਸਾਹੁ ਸਾਪਤ ਸਾਹਿਬ ਨਾਨਕ ਰਹਿਣ ਰਜਾਈ ਆਸਾ ਮਹੱਲਾ ਪਹਿਲਾ ਸੁਣ ਵੱਡਾ ਆਖ ਸਭ ਕੋ ਏਕੇ ਵਡ ਵੱਡਾ ਡੀਠਾ ਹੋਇ ਕੀਮਤ ਪਾਇ ਨ ਕਹਿਆ ਜਾਏ ਕਹਨੇ ਵਾਲੇ ਤੇਰੇ ਰਹਿ ਸਮਾਇ ਵੱਢੇ ਮੇਰੇ ਸਾਹਿਬਾ ਘਰ ਗੰਬੀਰਾ ਗੁਣੀ ਗਹੀ ਰਾ ਕੋ ਨ ਜਾਣੈ ਤੇਰਾ ਕੀਤਾ ਕੇਵਲ ਚੀਰਾ ਰਹਾਉ ਸਭ ਸੁਰਤਿ ਅਮਰ ਸੁਰਤਿ ਕੋ ਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰਹਾਈ ਕਹਿਣ ਨ ਜਾਇ ਤੇਰੀ ਤਿਲ ਵਟਿਆਈ ਸਭ ਸਤ ਸਭ ਤਪ ਸਭ ਚੰਗਿਆਈਆਂ ਸਿੱਧਾ ਪਰਖਾਂ ਕੇ ਆਵਡੀਆਂ ਆ ਤਦਵਿਨ ਸਿੱਧੇ ਕਿੰਨਾ ਪਾਈਆ ਕਰ ਮਿਲੈ ਨ ਠਾਕ ਰਹੀਆ ਅੱਖਣ ਵਾਲਾ ਕਿਆ ਵਿਚਾਰ ਰਹਾ ਸਿਫਤਿ ਪਰੇ ਤੇਰੇ ਪੰਡਾ ਰਹਾ ਜਿਸ ਤੋਂ ਦੇਤ ਸੈ ਕਿਆ ਚਾਰ ਨਾਨਕ ਸੱਚ ਸੁਵਰਨ ਹਾਰ ਆਸਾ ਮਹੱਲਾ ਪਹਿਲਾ ਅੱਖਾਂ ਜੀਵਾਂ ਵਿਸਰੈ ਮਰ ਜਾਵਾਂ ਆਖਣ ਔਖਾ ਸੱਚਾ ਨਾਉ ਸੱਚੇ ਨਾਮ ਕੀ ਲਾਗੈ ਪੂਖਾ ਉਤ ਭੁੱਖੈ ਖਾ ਚਲਿਆ ਦੁਖ ਸੁਖ ਵਿਸਰੈ ਮੇਰੀ ਮਾਏ ਸਾਚਾ ਸਾਬ ਸੱਚਾ ਨਹੀਂ ਰਹਾ ਸੱਚ ਨਾਮ ਕੀ ਤਲ ਵਟਿ ਆਈ ਅਕਤ ਕੀ ਕੀਮਤ ਨਹੀਂ ਪਾਈ ਜੇ ਸਭ ਮਿਲਕੇ ਆਖਣ ਪਾਹ ਵਡਨ ਹੋਵੇ ਘਾਟ ਨਾ ਜਾਏ ਨਾ ਉਹ ਮਰਨ ਹੋਵੇ ਸੋਗ ਦਿੰਦਾ ਰਹਿਨ ਚੁੱਕਾ ਭੋਗ ਗੁਣ ਇਹੋ ਹੋਰ ਨਹੀਂ ਕੋਈ ਨਾ ਕੋ ਹੋਆ ਨਾ ਕੋ ਹੋਏ ਦੇਵੜਿਆ ਆਪ ਤੇਵੜ ਤੇਰੀ ਦਾਤ ਜਨਦਨ ਕਰਕੇ ਕੀਤੀ ਰਾਤ ਖਸਮ ਸਰ ਤੇ ਇਕਮ ਜਾਤ ਨਾਨਕ ਨਾਮ ਹੈ ਬਾਜ ਸੁਨਾਤ ਰਬ ਜੀ ਮਹੱਲਾ ਚੌਥਾ ਹਰ ਕੇ ਜਨ ਸਤਿਗੁਰ ਸਤਿਪੁਰਖਾ ਬਿਨੋ ਕਰਿਓ ਗੁਰ ਪਾਸ ਹਮ ਕੀ ਰੇ ਕਰਮ ਸਤਿਗੁਰ ਸਰਨਾਇ ਕਰਦਿਆ ਨਾਮ ਪ੍ਰਗਾਸ ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ ਗੁਰਮਤਿ ਨਾਮ ਰੇ ਪ੍ਰਾਨ ਸਿਖਾਈ ਹਰ ਕੀਰਤ ਹਮ ਦੀ ਰੇ ਰਾਸ ਰਹਾਉ ਹਰ ਜਨ ਕੇ ਵਿਡ ਭਾਗ ਵਡੇਰੇ ਜਨ ਹਰ ਅਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੈ ਤ੍ਰਿਪਤਾ ਸਹਿ ਮਿਲ ਸੰਗਤ ਗੁਣ ਪ੍ਰਕਾਸ਼ ਜਨ ਹਰ ਸਨਾਮ ਨਾ ਪਾਇਆ ਤੇ ਪਾਗਣ ਜੰ ਪਾਸ ਜੋ ਸਤਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜਵਾਸ ਜਨ ਹਰਿ ਜਨ ਸਤਿਗੁਰ ਸੰਗਤ ਪਾਈ ਤੰਤੁਰ ਮਸਤਕ ਲਿਖਿਆ ਲਖਾਸ ਧਨ ਤਨ ਸਾ ਸੰਗ ਜਿਤ ਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਕਾਸ਼ ਰਗੁ ਜੀ ਮਹੱਲਾ ਪੰਜਵਾ ਕਾਹੇ ਰੇ ਮਨ ਚਿਤ ਵੈ ਉਦਮ ਜਾ ਹਰ ਹਰ ਜੀਓ ਪਰਿਆ ਸਲਪ ਧਰਮੈ ਜੰਤੋ ਪਾਈ ਤਾਂ ਕਰਿ ਜਿ ਕਾਗੇ ਕਰ ਤਰਿਆ ਮੇਰੇ ਮਹਦੂ ਜੀ ਸਤਿ ਸੰਗਤ ਮਿਲੇ ਸੁਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੁਕੇ ਕਸ਼ਟ ਹਰਿਆ ਰਹਾ ਓ ਜਨ ਪਿਤਾ ਲੋਕ ਸਤ ਬਣਤਾ ਕੋਈ ਨ ਕਿਸ ਕੀ ਧਰਿਆ ਸਿਰ ਸਰ ਜਿਸ ਕਿ ਸਵਾਹੇ ਠਾਕੁਰ ਕਾਹੇ ਮਨ ਪੁਕਰਿਆ ਊਡੇ ਊਡਾਵੇ ਸ ਕੋ ਸਾਤਿਸ ਪਾਠੇ ਬਚਰੇ ਧਰਿਆ ਤਿਨ ਕਵਨ ਕ ਲਾਭੇ ਕਵਨ ਚੁਗਾਵੇ ਮਨ ਮੈਂ ਸਿਮਰਨ ਕਰਿਆ ਸਭ ਨਿਦਾਨ ਅਨੰਦ ਅਸ਼ਟ ਸਦਾਨ ਠਾਕੁਰ ਕਰ ਤਲ ਧਰਿਆ ਦਨ ਨਾਨਕ ਬਲ ਬਲ ਸਤ ਬਲ ਜਈਏ ਤੇਰਾ ਅੰਤ ਨ ਪਾਰ ਵਰਿਆ ਰਗਾਸਾ ਮਹੱਲਾ ਚੌਥਾ ਸੋ ਪੁਰਖ ਏ ਕੋ ਓੰਕਾਰ ਸਤਗੁਰ ਪ੍ਰਸਾਦ ਸੋ ਪੁਰਖ ਨਰਨਜਨ ਹਰ ਪੁਰਖ ਨਰਨਜਨ ਹਰਗਮ ਅਗਮ ਅਪਾਰਾ ਸਭ ਧਿਆਵੈ ਸਭ ਧਿਆਵੈ ਤੁਧ ਜੀ ਹਰ ਸੱਚੇ ਸਿਰਜਣਹਾਰਾ ਸਭ ਜੀ ਤੁਮਾਰੇ ਜੀ ਤੁੰ ਜੀ ਆਕਾਦਾ ਤਾਰਾ ਹਰ ਤਿਆ ਉਹ ਸੰਤੋ ਜਿਸਬ ਦੁੱਖ ਵਿਸਾਰਨ ਹਰ ਹਰਿਆ ਪੇਠਾਕੁਰ ਹਰਿਆ ਪੀ ਸੇਵਕ ਜੀ ਕਹਿ ਨਾਨਕ ਜੰਤ ਵਿਚਾਰਾ ਤੂੰ ਘਟ ਘਟ ਅੰਤਰ ਸਰਬ ਨਰੰਤਰ ਜੀ ਹਰ ਇੱਕੋ purk ਸਮਾਨ ਆਇਕ ਦਾ ਤੇ ਇਕ ਭਿਖਾਰੀ ਜਿਸਬ ਤੇਰੇ ਚੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਭਗਤਾ ਜੀ ਹਉ ਤਤ ਬਿਨ ਆਵਰ ਨਾ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇੰਤ ਜੀ ਤੇਰੇ ਕਿਆ ਗੁਨਾਖ ਵਖਾਣਾ ਜੋ ਸਿਵ ਹੈ ਜੋ ਸੇਵਕ ਤੁਧ ਜੀ ਜਿਨ ਨਾਨਕ ਤਿਨ ਕੁਰਬਾਣਾ ਹਰ ਧਿਆਵ ਹੈ ਹਰ ਧਿਆਵੈ ਤੁਧ ਜੀ ਸੇ ਜਨ ਜੁਗ ਮੈਂ ਸੁਖ ਵਾਸੀ ਸਿਵ ਮੁਕਤ ਸਿਵ ਮੁਕਤ ਪਹਿ ਜਨ ਹਰ ਧਿਆਇਆ ਜੀ ਤਿਨ ਟੂਟੇ ਜਮ ਕੇ ਫਾਸੀ ਜਿਨਰ ਪਾਉ ਜਿਨ ਹਰ ਨਿਰਪਉ ਧਿਆਇਆ ਜੀ ਤਿਨ ਕਾ ਪਾਉ ਸਭ ਗਵਾਸੀ ਜਿਨ ਸੇਵਿਆ ਜਨ ਸੇਵਿਆ ਮੇਰਾ ਹਰ ਜੀਤੇ ਹਰ ਹਰ ਰੁਕ ਸੁਨਾਸੇ ਸੇ ਧਨ ਸੇ ਧਨ ਜਨ ਹਰਤਿਆ ਆ ਜੀ ਜਨ ਨਾਨ ਬਿਤਨ ਬਲ ਜਾਸੀ ਤੇਰੇ ਭਗਤ ਤੇਰੇ ਭਗਤ ਪੰਡਾਰ ਜੀ ਪਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਣ ਤੁਧ ਜੀ ਅਰਣ ਕੈਨੇਕ ਅਨੰਤਾ ਤੇਰੇ ਅਨਕ ਤੇਰੇ ਅਨਕਰ ਹਰ ਪੂਜਾ ਜੀ ਤਪ ਤਾਪੈ ਜਪੈ ਬੇਅੰਤਾ ਤੇਰੇ ਅਨੇਕਾ ਤੇਰੇ ਨਿਕ ਪੜਹਿ ਬਸ ਸਿਮਰ ਸਾਸਤਰ ਜੀ ਕਰਿ ਕਿਰਿਆ ਘਟ ਕਰਮ ਕਰਨਤਾ ਸੇ ਭਗਤ ਸੇ ਭਗਤ ਪਲੇ ਜਨ ਨਾਨਕ ਜੀ ਜੋ ਭਾਵੇ ਮੇਰੇ ਹਰਿ ਭਗਵੰਤਾ ਤੂੰ ਆਦਿ ਪੁਰਖ ਪਰਮ ਪਰ ਕਰਤਾ ਜੀ ਤੁਝੇ ਵੜਾ ਵਰਨਾ ਕੋਈ ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ ਤੂੰ ਨਹਿਤਲ ਕਰਤਾ ਸਵੇਹ ਤੁਦੇ ਆਪੇ ਭਾਵੈ ਸੋਈ ਵਰਤੈ ਜੀ ਤੂੰ ਆਪੇ ਕਰੈ ਸੋ ਹੋਈ ਤੁਦੇ ਆਪੇ ਸ੍ਰਿਸ਼ਟ ਸਭ ਪਾਈ ਜੀ ਤੁਦੇ ਆਪੇ ਸਰ ਸਭ ਕੋ ਜਨਾਨ ਗੁਣ ਗਾਵੈ ਕਰਤੇ ਕੇ ਜੀ ਜੋ ਸਭ ਸੈ ਕਾ ਜਨੁ ਹੀ ਆਸਾ ਮਹੱਲਾ ਚੌਥਾ ਤੂੰ ਕਰਤਾ ਸਚਿਆਰ ਮੈਂ ਦਾ ਸਾਈਂ ਜੋ ਤੂੰ ਪਾਵੈ ਸੋਈ ਥਿਸੀ ਜੋ ਤੂੰ ਦੇਹ ਸੋਈ ਹੋਂ ਪਾਈ ਰਹਾਓ ਸਭ ਤੇਰੀ ਤੂੰ ਸਭ ਨੇ ਧਿਆਇ ਜਿਸਨੋ ਕਿਰਪਾ ਕਰਹਿ ਤੇਰਾ ਨਾਮ ਰਤਨ ਪਾਇਆ ਗੁਰਮੁਖ ਲਾਦ ਮਨਮੁਖ ਗਵਾਇਆ ਤੁਦਿਆ ਬਛੋੜਿਆ ਆਪ ਮਿਲਾਇਆ ਤੂੰ ਦਰਿਆਵ ਸਭ ਤੁਝੇ ਮਾਹੀ ਤੁਝ ਬਿਨ ਦੂਜਾ ਕੋਈ ਨਾਹੀ ਜੀਜਾਂ ਸਭ ਤੇਰਾ ਖੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਮਹਿਲਾ ਜਿਸਨੋਂ ਤੂੰ ਜਾਣਾਇ ਸੋ ਜਨ ਜਾਣ ਹਰ ਗੁਣ ਸਦਿਆ ਖਾਣਾ ਜਿਨ ਹਰ ਸੇਵਿਆ ਤਨ ਸੁਖ ਪਾਇਆ ਸੈਜੀ ਹੀਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀ ਆਸਬ ਹੋਏ ਤੁਦ ਬਿਨ ਦੁਨਜਾ ਅਵਰਨਾ ਕੋਏ ਤੂੰ ਕਰ ਕਰ ਵੇਖੇ ਜਨ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਇਆ ਸਾ ਮਹੱਲਾ ਪਹਿਲਾ ਤਤ ਸਰਵੜੇ ਭਲੇ ਨਿਵਾਸਾ ਪਾਣੀ ਭਾਵ ਗਤਨੇ ਕੀਆ ਪੰਕਜ ਮੋ ਪਗਨੇ ਚਾਲਾ ਮ ਦੇਖਾਂ ਤੈ ਡੂਬੀ ਅਲੇ ਮਨ ਇਕ ਨ ਕਿਤਸ ਮੂੜ ਮਨਾ ਹਰਿ ਬਸਰ ਤੇਰੇ ਗੁਣ ਗਲਿਆ ਰਹਾਉ ਨਾ ਹੋ ਜਤੀ ਸਤੀ ਨਹੀਂ ਪੜਿਆ ਮੁਰਖ ਮੁਗਦਾ ਜਨਮ ਪਿਆ ਪਰਨੁਤ ਨਾਨਕ ਤਨ ਕੀ ਸਰਨਾ ਜਿਨ ਤੋ ਨਾਹੀ ਵਿਸਰਿਆ ਆਸਾ ਮਹੱਲਾ ਪੰਜਵਾ ਭਈ ਪ੍ਰਪਤ ਮਾਨੁਖ ਦੇਹੁ ਰੀਹਾ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ ਅਵਰ ਕਾਜ ਤੇਰੇ ਕੀ ਤੈ ਨ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਸਰੰਗ ਜਾਮ ਲਗ ਪਵਜਲ ਤਰਨ ਕੈ ਜਨਮ ਬਿਰਥਾ ਜਾ ਤਰੰਗ ਮਾਇਆ ਕੈ ਰਹਾ ਜਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਧ ਨ ਜਾਣਿਆ ਹਰ ਰਾਇਆ ਕਹੋ ਨਾਨਕ ਹਮ ਨੀਚ ਕਰਮਾ ਸਰਨ ਪਰੇ ਕੀ ਰਾਖੋ ਸ਼ਰਮਾ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਹਿ ਪਾਤਸ਼ਾਹ ਦਸਮੇ ਕਬਿਉ ਬਾਚ ਬਹਿਣ ਤੀ ਚੌਪਈ ਹਮਰੇ ਕਰੋ ਹਾਥ ਦੇ ਰੱਛਾ ਪੂਰਨੁ ਚਿਤ ਕੇ ਇਛਾ ਤਵ ਚਰਨ ਨਮਨ ਰਹਿ ਮਹਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਦੁਸ਼ਟ ਸਭੈ ਤੁਮ ਕਹਾਵੋ ਆਪਹਾਦ ਮਹੇ ਬਚਾਵੋ ਸੁਖ ਵਿਸਮ ਮੋਰੋ ਪਰਿਵਾਰ ਸੇਵਕ ਸਖ ਸਭੈ ਕਰਤਾਰਾ ਮੋ ਰਛਾ ਨਜ ਕਰਦ ਕਰਿਐ ਸਭਰਨ ਕੋ ਆਸ ਸੰਗਰੀਐ ਪੂਰਨ ਹੋਇ ਮਾਰੀ ਆਸ ਤੁਰ ਭਜਨ ਕੀ ਰਹਿ ਪਿਆਸਾ ਤੁਮੈ ਛਾੜ ਕੋਇ ਵਰਨਾ ਤੇ ਹਾਉ ਜੋ ਵਰਚਾਉ ਸੁ ਤੁਮ ਤੇ ਪਾਉ ਸੇਵਕ ਸਿਕਮਾਰੇ ਤਾਰਿਐ ਚੁੰਟ 70 ਹਮਾਰੇ ਮਹਾਰੀਆ ਆਪ ਹਾਰ ਦੇ ਮੁਝਾ ਬਰੀਐ ਮਰਨ ਕਾਲ ਕਾ ਤਰਾਸਣ ਵਰੀਐ ਹੋ ਜੋ ਸਦਾ ਹਮਾਰੇ ਪਛਾ ਸ੍ਰੇਸ਼ਤ ਜੋ ਕਰਿਓ ਰੱਛਾ ਰੱਖ ਲਿਓ ਮੋਹਿ ਰਾਖਣ ਹਾਰੇ ਸਹਿਬ ਸੰਤ ਸਹਾਇ ਪਿਆਰੇ ਦਿਨ ਮਨ ਦੁਸ਼ਟਨ ਕੇ ਹੰਤਾ ਤੁਮਹੋ ਪਰਿਚ ਚਤੁਰ ਦਸ ਕੰਤਾ ਕਾਲ ਪਇ ਬ੍ਰਹਮਾ ਅਵਤਾਰ ਕਾਲ ਪਇ ਸਿਵ ਜੋ ਅਵਤਾਰ ਕਾਲ ਪਇ ਕਰਿਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਮਨ ਕਾਲ ਜੋਗੀ ਸੋ ਕੀ ਜੋ ਬੀਧਰੈ ਬ੍ਰਹਮਾ ਜੁਥਿ ਜੋ ਜਮਨ ਕਾਲ ਸਵ ਲੋਕ ਸਵਾਰਾ ਨਮਸਕਾਰ ਤੈ ਹਮਾਰਾ ਜਮਨ ਕਾਲ ਸਵ ਜਗਤ ਬਨਾਇਓ ਦੇਵ ਦਾਤ ਜਿਸ਼ਨੁ ਪਚਾਇਓ ਆਦੰਤਿ ਕੈ ਅਵਤਾਰਾ ਸੋਏ ਗੁਰੂ ਸਮਝੋ ਹਮਾਰਾ ਨਮਸਕਾਰ ਤੁਸੀਂ ਕੁਮਾਰੀ ਸਕਲ ਪ੍ਰਜਾ ਜਨ ਆਪ ਸਵਾਰੇ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲਮੋ ਵਦ ਕੀਓ ਘਟ ਘਟ ਕੇ ਅੰਤਰ ਕੇ ਜਾਨਤ ਭਲੇ ਬਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸਤੁਲਾ ਸਭ ਪਰ ਕਿਰਪਾ ਅਦਿਸ਼ਟ ਕਰ ਫੂਲਾ ਸ਼ਾਂਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਕਟ ਕਟ ਕੇ ਪਟ ਪਟ ਕੀ ਜਾਣ ਜਬ ਉਦ ਕਰਕ ਕਰਾ ਕਰ ਤਾ ਰਹਾ ਪਰਜਾ ਧਰਤਵ ਦੇਹ ਅਪਾਰ ਜਬ ਆਕਰ ਕਰਤੇ ਕਬ ਹੂੰ ਤਮੈ ਮਿਲ ਦੇਹ ਤਰ ਸਭ ਹੂੰ ਜੀਤੇ ਬਦਨ ਸ੍ਰਿ ਸਭ ਤਾਰੇ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਤ ਨਰਾਲਮ ਜਾਣਤ ਬਿਦ ਭੇਦ ਅਰ ਆਲਮ ਨਰੰਕਾਰ ਨਿਰਭ ਕਨ ਲੰਭ ਆਦ ਅਨਿਲ ਅਨਾਦ ਅasamb ਤਾ ਕਾ ਮੂੜ ਚਾਰਤ ਭੇਦਾ ਜਾਕੂ ਭੇਵ ਨ ਪਾਵਤ ਬੇਦਾ ਤਾਕੂ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿ ਤ ਸਦਾ ਸ਼ਿਵ ਨਰੰਕਾਰ ਕਾ ਚੀਣਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੇਤੀ ਵਰ ਨਤ ਪਿੰਡ ਪਿੰਡ ਤੁਹੈ ਤੇ ਤੇ ਤੁਮਰ ਲਖਨ ਜੈ ਪਸਰ ਕਹਿਵ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੁਸਰੂਪ ਅਰੰਕ ਪਿਉਰਾ ਵਕੇ ਪੂਪਾ ਅੰਡ ਜਿਰ ਸਿਤਜ ਕੇ ਨਿ ਉਤਪਤ ਖਾਨ ਬਹੋ ਰਖਦੇ ਨੇ ਕਹੋ ਫੁਲ ਰਾਜਾ ਹਵ ਵਿਖਠਾ ਕਮਸਮਨ ਪ੍ਰਿਯ ਸੰਕਰ ਇਕਠਾ ਸਗ ਰਿ ਸਿਟ ਦਿਖਾਏ ਅਚੰਭਵ ਆਦ ਜੁਗਾਦ ਸਰੂਸੇ ਅੰਬਵ ਅਬਰਠਾ ਮੇਰੀ ਤੁਮ ਕਰੋ ਸਿਖੋ ਬਾਰੈ ਸ੍ਰੀ ਸੰਗਰੋਹ ਦੁਸ਼ਟ ਜੀਤੇ ਉੱਟਵਤ ਉਤਪਤ सकल मलेष करोरण कहत्ता जिस तो तब सरने परे तिनकै दृष्ट दुख तहो मारे पुरख जनम पग परे ते हारे तिनकै तुम संकट सब तारे जो कल कोई इक बारत आए है ताके कालक तने आए है रक्षा विता सब काला दुष्ट अरत्रै तत काला कृपा दृष्ट तन जाय न हर हो ताके ता तन कमै हर हो रिद्ध सिद्ध कर्म सब होए दुष्ट शासक ना कोई एक बार जंत में संवारा काल संसत तहै उवारा जिन नर नाम तिहारो कहा दार दुष्ट दुख ते रहा खाड़ के तुमें शरण तिहारी आपहा दल उवारी सर्व ठोरम हो सहाय दुष्ट दुख ते लेहो बचाई सवैया पाय गहै जब ते तुमरे तब ते पुंग तेरे न्यान्यो राम रहीम ਪੁਰਾਣ ਕੁਰਾਨ ਅਨੇਕ ਹੈ ਮਤੇਕ ਨ ਮੰਨਿਓ ਸਿਮਰਤ ਸਾਸਤਰ ਵੇਦ ਸਬ ਬਹੁ ਭੀਦ ਕਮ ਇਕ ਨ ਜਨਿਓ ਸਿਰਸ ਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹੋ ਸਭ ਤੋਹਿ ਬਖਾਨੇ ਦੁਹਿਰਾ ਸਗਲ ਦਵਾਰ ਕੁ ਛਾਡ ਕੇ ਗਇਓ ਤੁਹਾਰ ਦਵਾਰ ਵਾਹ ਗਹਿ ਕੀ ਲਾਜ ਅਸ ਤਸ ਤੁਹਾਰ RAM KALI MAHALLA TEEJA ANAND EK ONKAR SATGURU PRASAD ANAND PAYA MERI MAA EN SATGURU MAIN PAYA SATGURU TA PAYA SAH SEETI MANV JIAN VADAIAN RAAG RATAN PARWAR PRIYA SHABD GAVAN AIAN SHUD TA GAV HARI KE RA ਮਨ ਜਿਨੀ ਵਸਾਇਆ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਇਹ ਮਨ ਮੇਰਾ ਤੂੰ ਸਦਾ ਰਹੂ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਸਾਰਨਾ ਅੰਗੇਕਾਰੋ ਕਰਿ ਤੇਰਾ ਕਾਰਜ ਸਭ ਸਵਾਰਨਾ ਸਭ ਨਗਲਾਂ ਸਮਰਤ ਸੁਆਮੀ ਸੋਕ ਮਨ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੂ ਹਰ ਨਾਲੇ ਸੱਚੇ ਸਾਹਿਬਾ ਕਾ ਨਹੀਂ ਕਰ ਤੇ ਰਹਿ ਅਰਤਾਂ ਤੇਰਾ ਸਭ ਕੀ ਚਹ ਜਿਸ ਦੇਹ ਸੋ ਪਾਵੇ ਸਦਾ ਸਤਿ ਸਲਾਹ ਤੇਰੀ ਨਾਮ ਅਨਵਸਾਵੇ ਨਾਮ ਜਿਨ ਕੈ ਮਨ ਵਸਿਆ ਆਵਾਜ਼ੇ ਸ਼ਬਦ ਕਹਨੇਰੀ ਕਹ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤਿਰ ਸਾਚਾ ਨਾਮ ਮੇਰਾ ਧਾਰੋ ਸੱਚ ਨਾਮ ਧਾਰ ਮੇਰਾ ਜਨੁ ਭੁਖਾ ਸਭ ਗਵਈਆ ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇਛਾ ਸਭ ਪੁਜਾਈਆਂ ਸਦਾ ਕੁਰਬਾਨ ਕਿਤਾ ਗੁਰੂ ਟੋਂਡਿਸ ਦੀਆਂ ਵਡਿਆਈਆਂ ਕਹਿ ਨਾਨਕ ਸੁਣ ਸੰਤੋ ਸਭ ਤਰ ਪਿਆਰੂ ਸੱਚਾ ਨਾਮ ਮੇਰਾ ਧਾਰੂ ਵਾਜੇ ਪੰਚ ਸ਼ਬਦ ਤਿਤ ਕਰਸ ਭਾਗੈ ਕਰਸ ਭਾਗੈ ਸ਼ਬਦ ਵਾਜੇ ਕਲਾ ਜਿਤ ਕਰਤ ਹਰੀਆ ਪਾਂਚ ਦੁਤ ਦਵਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੁਝਨ ਕੋ ਸੇ ਨਾਮ ਹਰਿ ਕੈ ਲਾਗੀ ਕਹਿ ਨਾਨਕ ਤਸਪ ਹੋਆ ਤਤ ਕਰ ਅਨਹਦ ਬਾਜੇ ਆਨੰਦ ਸੁਨੋ ਵਡ ਪਾਗੀਓ ਸਗਲ ਮਨ ਰਤ ਪੂਰੇ ਪਾਉ ਰਿ ਬ੍ਰਹਮ ਪ੍ਰਭ ਪਾਇ ਉਤਰੇ ਸਗਲ ਵਸੂਰੇ ਦੂਖ ਰੋਗ ਸੰਤਾ ਪੁੱਤਰੇ ਸੁਣੇ ਸੱਚੀ ਬਾਣੀ ਸੰਤ ਸਾਜਣ ਭੇ ਸਰਸ ਪੂਰੇ ਗੁਰ ਤੇ ਜਾਣੀ ਸੁਣ ਤੇ ਪੁਨੀਤਾ ਕਹਿ ਤੇ ਪਵਿਤ ਸਤਗੁਰ ਹਾ ਪਰ ਪੂਰੇ ਪਿਣਾ ਵਾਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੂਰੇ ਮਧਾਮਨੀ ਮਹਲਾ ਪੰਜਵਾ ਥਾਲ ਵਿੱਚ ਨਵਸਤੂ ਪਈਓ ਸਾਸਨ ਥੋਕ ਵਿਚਾਰੂ ਅੰਮ੍ਰਿਤ ਨਾਮ ਟਕੁਰ ਕਾ ਪਈਓ ਜਿਸ ਕਾ ਸਭਸ ਆਧਾਰੂ ਜੇ ਕੋ ਖਾਵੇ ਜੇ ਕੋ ਪੁੰਚੈ ਤਸ ਕਾ ਹੋਇ ਉਧਾਰੂ ਇਹ ਵਖਤ ਜੀ ਨਾ ਜਾਈ ਨਿਤ ਨਿਤ ਰਖੁਰ ਘਾਰੂ ਤਮ ਸੰਸਾਰ ਚਰਨ ਲਗਤ ਰਿਹਾ ਸਬਨਾਨਕ ਬ੍ਰਹਮ ਫਸਾਰੂ ਸਲੋਕ ਮਹੱਲਾ 5 ਤੈਰਾ ਕੀਤਾ ਜਾਤੋ ਨਹੀਂ ਮੈਨੋ ਜੋ ਕਿਤੋਈ ਮੈਂ ਨਿਰਗੁਣ ਹਾਰੇ ਕੋ ਗੁਣ ਨਹੀਂ ਆਪੇ ਤਰਸਖਿਓਈ ਤਰਸ ਪ੍ਰਿਆ ਮਹਿਰਮਤ ਹੋਈ ਸਤਗੁਰ ਸਜਣ ਮਿਲਿਆ ਨਾਨਕ ਨਾ ਮਿਲੈ ਤਾ ਜੀਵਾ ਤਨ ਮਨ ਥਿ ਵਹਿ ਹਰਿਆ ਪੌੜੀ ਤਿਤੈ ਤੂੰ ਸਮਰਥ ਜਿਥਾ ਕੋਈ ਨਾ ਹੈ ਉੱਤ ਤੇਰੀ ਰਾਖ ਅਗਨੇ ਉਦਰ ਮਾਹੇ ਸੁਣ ਕੈ ਜਮ ਕੈ ਦੂਤ ਨਾਹੀ ਤੇਰੇ ਛੱਡ ਜਾਹੈ ਭਵ ਜਲ ਵਿਖਮ ਸਗਾਹੋ ਗੁਰਸਬ ਦੀਪਾਰ ਪਾਹੇ ਜਨ ਕੋ ਲਗੀ ਪਿਆਸ ਅੰਮ੍ਰਿਤ ਸੇ ਖਾਹੇ ਕਲਮੇ ਉਪਨ ਗੁਣ ਗੋਵਿੰਦ ਗਾਹੇ ਸਭ ਸਨੋ ਕਿਰਪਾਲ ਸੁਮਾਲੇ ਸਾਇ ਸਾਇ ਵਰਤਾ ਕੋਈ ਨਾ ਜਾਏ ਜੇ ਆਵੇ ਤੁਧ ਆਹੇ ਸਲੋਕ ਮਹੱਲਾ 5ਵਾਂ ਅੰਤਰ ਗੁਰ ਰਾਦਣਾ ਜਿਹਾ ਜਪ ਗੁਰ ਨਾਮ ਨਿਤਰੀ ਸਤ ਗੁਰ ਪੇਖਣਾ ਸਰਵਣੀ ਸੁਨਣਾ ਗੁਰ ਨਾਮ ਸਤ ਗੁਰ ਸੇ ਤਿਰਤ ਆਦਰਗ ਪਈ ਠਾਉ ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਏਵਤ ਦੇ ਜਗ ਮੈਂ ਉਤਮ ਕਾਢੀ ਹੈ ਵਿਰਲੇ ਕਈ ਕੇ ਮਹਲਾ ਪੰਜਵਾ ਰੱਖੇ ਰੱਖਣ ਹਾਰ ਆਪੋ ਬਾਰੀਆਂ ਗੁਰ ਕਿਰਪਾ ਰਿ ਪਾਏ ਕਾਢ ਸਵਾਰੀਆਂ ਹੋਆ ਆਪ ਦਿਆਲ ਮਨਹੁਨਾ ਵਿਸਾਰੀਆਂ ਸਾਜਨਾ ਕ ਸੰਗ ਭਵਜਲ ਤਾਰੀਆਂ ਸਾਖਤ ਨਿੰਦਕ ਦੁਸ਼ਟ ਕਿ ਨਮਾਹੇ ਬੇਦਾਰੀਆਂ ਤੇ ਸਾਹਿਬ ਕੀ ਟੇਕ ਨਾਨਕ ਮਨ ਮਾਹੇ ਜਿਸ ਮਰਤ ਸੁਖ ਹੋਏ ਸਗਲੇ ਦੁੱਖ ਜਾਹੇ ਤੇ ਸਾਹਿਬ ਕੀ ਟੇਕ ਨਾਨਕ ਮਨਿ ਮਾਹੇ ਜਿਸ ਮਰਤ ਸੁਖ ਹੋਏ ਸਗਲੇ ਦੁੱਖ ਜਾਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ